ਵੇਖਿਓ ਇੱਕ ਵਾਰੀ ਫਿਰ ਫੁੱਫੜ ਜੀ ਗੱਲ ਹੈ। ਚਲੋ ਜੇ ਬਣੂਗੀ ਨਾ ਗੱਲ।
ਪੁੱਤ ਮੈਂ ਗੱਲ ਕੀਤੀ ਸੀ ਉਹਦੇ ਨਾਲ, ਪਰ ਉਹ ਮੰਨਦਾ ਨਹੀਂ ਆ। ਜੇ ਤੁਸੀਂ ਕਹਿੰਦੇ ਜੇ ਤੁਹਾਡੇ ਕਹਿਣ ਤੇ ਫਿਰ ਕਰ ਲੈਂਦੇ ਹਾਂ ਇੱਕ ਵਾਰੀ ਗੱਲ।
ਚਲੋ ਇੱਕ ਵਾਰੀ ਕਰਕੇ ਵੇਖਿਓ, ਕੀ ਪਤਾ ਹੁੰਦਾ ਮਨ ਮੇਰੇ ਪੈ ਹੀ ਜਾਵੇ।
ਓਏ ਆਹੋ, ਇਹ ਤਾਂ ਹੈ ਹੀ ਆ। ਰਮਨ, ਚੱਲੀਏ ਫਿਰ ਸ਼ਹਿਰ ਜਾਣਾ ਮੈਂ।
ਬਹਿ ਜਾਓ ਘੜੀ।
ਨਹੀਂ, ਫਿਰ ਮਾਰਾਂਗੇ ਚੱਕਰ।
ਜੋਤ, ਪ੍ਰਸ਼ਾਦਾ ਛਕਾਉਣਾ ਸੀਗਾ।
ਨਹੀਂ ਨਹੀਂ ਬਹੂ।
ਚੰਗਾ ਭਲਾ ਸਾਰਾ ਕੰਮ ਚੱਲਣ ਡਿਆ ਸੀ, ਤੂੰ ਤੇ ਰੁਪਿੰਦਰ ਬੇਇੱਜ਼ਤੀ ਕਰਾ ਕੇ ਰੱਖਤੀ।
ਸਾਰੇ ਹੁਣ ਮੈਨੂੰ ਹੀ ਗੱਲਾਂ ਕਰੀ ਜਾਂਦੇ ਆ।
ਨਹੀਂ ਭੂਆ ਜੀ, ਮੈਂ ਕੀ ਰਹਿਣਾ ਵਾ, ਮੇਰੀ ਤੇ ਉਹ ਪੇਸ਼ ਹੀ ਨਹੀਂ ਜਾਣ ਦਿੰਦੀਆਂ, ਕੱਲੀ ਜਾਣੀ ਹੈਗੀ ਆ। ਹੁਣ ਹਵੇਲੀ ਦਾ ਵੀ ਕਰਨਾ ਪੈਂਦਾ, ਘਰ ਦਾ ਵੀ ਮੇਰੇ ਕੋਲੋਂ ਹੀ ਕਰਾਉਂਦੀਆਂ ਵਾ, ਤੇ ਕੀ ਮੈਂ ਕਰਾਂ? ਅਜੇ ਇਹ ਆਪ ਇੱਥੇ ਹੋਣ ਨਾ, ਫੇਰ ਗੱਲ ਹੋਰ ਵਾ, ਫੇਰ ਤੇ ਚਲੋ ਇਹ ਹੁੰਦਾ ਵਾ ਵੀ ਉਹਨਾਂ ਨੂੰ ਵੀ ਸਾਰੀ ਗੱਲ ਦਾ ਪਤਾ ਹੋਵੇ।
ਜੀ ਫੁੱਫੜ ਦੇ ਸਾਹਮਣੇ ਤੇ ਮੈਂ ਗੱਲ ਨਹੀਂ ਕਰਨ ਡਿਆ, ਪਰ ਮੈਂ ਉਹਨੂੰ ਰੱਖਣਾ ਨੀਗਾ। ਫੁੱਫੜ ਜੀ ਕਹੀ ਜਾਣ ਡਿਆ ਵੀ ਉਹਨਾਂ ਦੇ ਤਰਲੇ ਮਾਰਨੇ ਆ, ਉਹਨੇ ਇੱਥੇ ਹੀ ਆਉਣਾ ਵਾ।
ਵੇ ਮੈਂ ਤੇ ਆਪ ਨਹੀਂ ਚਾਹੁੰਦੀ ਵੀ ਉਹ ਆਵੇ, ਪਰ ਹੁਣ ਮੈਂ ਕੀ ਕਰਾਂ? ਜੇ ਉੱਥੇ ਗੱਲ ਕਰਨ ਡਈ ਹਾਂ, ਫੁੱਫੜ ਤੇਰਾ ਮੇਰੇ ਵੱਲ ਕਿੱਦਾਂ ਨਿਆਰੀਆਂ ਕੱਢਦਾ ਸੀ, ਕਿੱਦਾਂ ਮੇਰੇ ਗਲ ਪੈਂਦਾ ਸੀ, ਹੁਣ ਮੈਂ ਵੀ ਕੀ ਕਵਾਂ ਉਹਨੂੰ?